ਇੱਕ ਕੱਲ੍ਹ ਮੈਨੂੰ ਫੋਨ ਆ ਗਿਆ, ਮੈਨੂੰ ਕਹਿੰਦੇ ਵੀਰ ਮੇਰਿਆ ਵੀ ਤੂੰ ਜਥੇਦਾਰਾਂ ਦੇ ਬੜੇ ਤੂੰ ਖਿਲਾਫ ਬੋਲਦਾ। ਮੈਂ ਕਿਹਾ ਵੀ ਮੇਰਾ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਨਾ ਮੇਰੇ ਨਾਲ ਕਿਸੇ ਦਾ ਵੱਟ ਦਾ ਰੌਲਾ, ਨਾ ਕਿਸੇ ਦਾ ਖੇਤ ਸਾਂਝਾ ਸਾਡਾ ਕੋਈ, ਮੈਂ ਤਾਂ ਕਦੇ ਮਿਲਿਆ ਵੀ ਨਹੀਂ। ਪਰ ਜਿਹੜੇ ਕੰਮ ਕਾਜ ਹੈ ਉਹਨਾਂ ਤੋਂ ਦੇਖ ਕੇ ਜ਼ਰੂਰ ਹੈ ਵੀ ਆਪਾਂ ਗੁਰਬਾਣੀ ਪੜ੍ਹਨ ਵਾਲੇ ਬੰਦੇ ਹਾਂ, ਵੀ ਜੋ ਬੋਲਿਆ ਜ਼ਰੂਰ ਜਾਂਦਾ, ਕਿਉਂਕਿ ਗੁਰਬਾਣੀ ਕਹਿੰਦੀ ਆ ਬੋਲ ਧਰਮੜੀਆ ਮੌਨ ਕਤ ਧਾਰੀ ਰਾਮ। ਜਿਹੜਾ ਧਰਮੀ ਬੰਦਾ ਉਹ ਗਲਤ ਨੂੰ ਗਲਤ ਕਹਿਣ ਲਈ ਬੋਲੇਗਾ, ਜਿਹੜਾ ਬੋਲਦਾ ਨਹੀਂ ਉਹ ਧਰਮੀ ਨਹੀਂ ਹੈ। ਬੋਲੀਆ ਸੱਚ ਧਰਮ। ਧਰਮ ਹੋਰ ਇਹ ਨਹੀਂ ਹੈ ਵੀ ਕਕਾਰਾਂ ਦਾ ਨਾਮ ਧਰਮ ਹੈ, ਕਿਸੇ ਬਾਣੇ ਦਾ ਨਾਮ ਧਰਮ ਹੈ। ਬਾਣਾ ਤਾਂ ਹਰ ਇੱਕ ਪਾ ਲੈਂਦਾ, ਠੱਗਾਂ ਨੇ ਵੀ ਪਾਇਆ ਹੋਇਆ, ਚੋਰਾਂ ਨੇ ਵੀ ਪਾਇਆ ਹੋਇਆ, ਪਖੰਡੀਆਂ ਨੇ ਵੀ ਪਾਇਆ ਹੋਇਆ, ਅੰਧ ਵਿਸ਼ਵਾਸੀਆਂ ਨੇ ਵੀ ਪਾਇਆ ਹੋਇਆ। ਕੱਪੜੇ ਧਰਮ ਨਹੀਂ ਹੁੰਦਾ। ਬਾਬੇ ਨੇ ਸਾਡੇ ਨੇ ਆ ਕੇ ਦੁਨੀਆ ਦੇ ਉੱਤੇ ਸਾਨੂੰ ਵੱਖਰਾ ਇਹੋ ਕੁਝ ਦੱਸਿਆ ਸੀ ਵੀ ਧਰਮ ਹੈ ਜਿਹੜਾ ਉਹ ਕੱਪੜਿਆਂ 'ਚ ਨਹੀਂ ਹੈਗਾ, ਕਿਸੇ ਰੰਗਾਂ 'ਚ ਨਹੀਂ ਹੈਗਾ। ਉਹ ਧਰਮ ਹੈ ਤੇਰੇ ਜੀਵਨ ਦੇ ਵਿੱਚ ਤੂੰ ਕਰਦਾ ਕੀ ਹੈ, ਤੇਰੇ ਕੰਮੀਂ ਪਿਆ ਪਛਾਣੀਐ ਉਹ ਭਵਰਾ ਉਹ ਭੂੰਡ। ਜਿਵੇਂ ਭਵਰੇ ਤੇ ਭੂੰਡ ਦੀ ਪਹਿਚਾਣ ਉਹਦੇ ਕੰਮਾਂ ਤੋਂ ਹੁੰਦੀ ਹੈ। ਜੇ ਆਪਾਂ ਸਾਹਮਣੇ ਐ ਰੱਖ ਦਈਏ ਕੋਈ ਬੰਦਾ ਉਹਨੂੰ ਦੱਸ ਨਹੀਂ ਸਕਦਾ ਭੌਰਾ ਤੇ ਆ ਭੂੰਡ ਆ, ਕਿਉਂਕਿ ਉਹਨਾਂ ਦੀ ਗੂੰਜ ਵੀ ਇੱਕੋ ਜਿਹੀ ਹੈ ਤੇ ਸ਼ਕਲ ਵੀ ਉਹਨਾਂ ਦੀ ਇੱਕੋ ਜਿਹੀ ਹੈ। ਇਸੇ ਤਰ੍ਹਾਂ ਸਾਡੇ ਵਿੱਚ ਆ। ਹੁਣ ਕੱਪੜੇ ਤਾਂ ਗਾਤਰੇ ਹਰ ਇੱਕ ਸਿੱਖ ਪਾਈ ਫਿਰਦਾ, ਕਿਨੇ ਗੋਲ ਦਮਾਲੇ, ਕਿਨੇ ਲਾਲ, ਕਿਨੇ ਤਿੱਖੀ ਪੱਗ ਬੰਨ੍ਹੀ ਆ, ਕਿਨੇ ਵੱਡੀ ਸ੍ਰੀ ਸਾਹਿਬ ਪਾਈ ਆ, ਕਿਸੇ ਨੇ ਉਹ ਪਾਇਆ। ਪਰ ਜਦੋਂ ਕੰਮ ਕਰ ਰਿਹਾ, ਬੋਲ ਰਿਹਾ ਹੁੰਦਾ, ਦੱਸ ਰਿਹਾ ਹੁੰਦਾ ਸਮਾਜ ਨੂੰ, ਉਦੋਂ ਦਾ ਪਤਾ ਲੱਗਦਾ। ਜਿਵੇਂ ਘੜਾ ਹੁੰਦਾ, ਦੇਖੋ ਸਾਡੇ ਘਰਾਂ 'ਚ ਵੀ ਬੜਾ ਕੁਝ ਸਿੱਖਣ ਨੂੰ ਮਿਲਦਾ। ਜਿਵੇਂ ਸਾਡੀਆਂ ਮਾਵਾਂ ਦਾਦੀਆਂ ਪਹਿਲਾਂ ਘੜਾ ਲੈਂਦੀਆਂ ਸੀ ਨਾ, ਹੁਣ ਤਾਂ ਕੰਮ ਘੱਟ ਗਿਆ ਘੜਿਆਂ ਦਾ, ਉਹਨੂੰ ਟਣਕਾ ਕੇ ਦੇਖ ਲੈਂਦੀਆਂ ਸੀ। ਉਹ ਘੜੇ ਦੀ ਆਵਾਜ਼ ਦੇਖੇ ਤੋਂ ਨਹੀਂ ਸੀ ਘੜਾ ਪਤਾ ਲੱਗਦਾ ਵੀ ਪਿੱਲਾ ਕਿ ਕੱਚਾ। ਕਾਹ ਤੋਂ ਪਛਾਣਦੀਆਂ ਸੀ? ਉਹਦੀ ਆਵਾਜ਼ ਤੋਂ, ਆਵਾਜ਼ ਤੋਂ, ਬੋਲ ਤੋਂ। ਇਸੇ ਤਰ੍ਹਾਂ ਚਾਹੇ ਕੋਈ ਪ੍ਰਚਾਰਕ ਆ, ਚਾਹੇ ਕੋਈ ਰਾਗੀ ਆ, ਚਾਹੇ ਕੋਈ ਢਾਡੀ ਆ, ਚਾਹੇ ਕੋਈ ਜਥੇਦਾਰ ਆ, ਚਾਹੇ ਕੋਈ ਪ੍ਰਧਾਨ ਹੈ ਕਿਸੇ ਸਟੇਟੀ ਦਾ, ਕਿਤੋਂ ਦਾ ਹੈ, ਕਿਸੇ ਪਾਰਟੀ ਦਾ, ਉਹਦੇ ਬੋਲਾਂ ਨੂੰ ਧਿਆਨ ਨਾਲ ਸੁਣਿਓ, ਉਹਦੀ ਆਵਾਜ਼ ਨੂੰ ਸੁਣਿਓ, ਉਹ ਤੁਹਾਨੂੰ ਕਲੀਅਰ ਕਰ ਦਿੰਦੀ ਆ ਵੀ ਇਹ ਬੰਦਾ ਕੱਚਾ ਜਾਂ ਪੱਕਾ ਹੈ।
ਜਿਹੜਾ ਕਿਸੇ ਦਾ ਮੂੰਹ ਰੱਖ ਕੇ ਬੋਲਦਾ ਬਾਣੀ 'ਚ, ਮੂੰਹ ਮੂਰਖ ਦੇ ਅਰਥ ਕੀ ਆ? ਉਹ ਨਹੀਂ ਜਿਹੜੇ ਮੈਂਟਲੀ ਪਾਗਲ ਨੇ, ਡਿਪਰੈਸ਼ਨ 'ਚ ਵਿੱਚ ਨੇ, ਉਹਨਾਂ ਨੂੰ ਮੂਰਖ ਥੋੜ੍ਹਾ ਕਿਹਾ ਜਾਂਦਾ। ਮੂੰਹ ਰੱਖ ਹੁੰਦਾ ਮੂੰਹ ਰੱਖ ਕੇ ਗੱਲ ਕਰਨੀ, ਮੂੰਹ ਦੇਖ ਕੇ ਗੱਲ ਕਰਨੀ। ਹੁਣ ਤਾਂ ਮੂੰਹ ਦੇਖ ਕੇ ਮੰਨ ਲਓ ਕਿਸੇ ਗਰੀਬ ਨਾਲ ਮੂੰਹ ਦੇਖ ਕੇ ਮੇਰਾ ਮੂੰਹ ਹੋਰ ਹੋ ਜਾਂਦਾ, ਤਕੜੇ ਨੂੰ ਜਿਵੇਂ ਕਹਾਵਤ ਜੀ ਸਾਡੇ ਸਿਆਣੇ ਬਜ਼ੁਰਗਾਂ ਨੇ ਪਾਈਆਂ ਹੋਈਆਂ, ਬਾਣੀ 'ਚ ਬੜਾ ਕੁਝ ਆ, ਪਰ ਕਹਾਵਤਾਂ ਤੁਸੀਂ ਸੁਣੀਆਂ, ਬਾਣੀ ਅਸੀਂ ਪੜ੍ਹੀ ਨਹੀਂ, ਬਹੁਤ ਆਦੀ ਘੱਟ ਬਾਣੀ ਪੜ੍ਹਨ ਸੁਣਨ ਦੇ ਤਾਂ ਸ਼ੌਕੀਨ ਨਹੀਂ ਅਸੀਂ। ਜਿਵੇਂ ਕਹਿੰਦੇ ਹੁੰਦੇ ਨਾ ਵੀ ਮਾੜੇ ਦੇ ਘਰ ਵਾਲੀ ਤਾਂ ਸਭ ਦੀ ਭਰਜਾਈ ਹੁੰਦੀ ਆ, ਤੇ ਇੱਥੇ ਤਕੜੇ ਦੇ ਘਰ ਵਾਲੀ ਸਭ ਦੀ ਭੈਣ ਹੁੰਦੀ ਆ। ਬਸ ਆਹੀ ਗੱਲ ਆ ਵੀ ਇੱਕ ਜਥੇਦਾਰ ਹੈ ਜਿਹੜਾ, ਇਹ ਤਾਂ ਜਿਹੜਾ ਬੱਕਰੀ ਤਾਂ ਗੱਲ ਆਪਾਂ ਬਾਅਦ 'ਚ ਫੇਰ ਕਰਾਂਗੇ, ਪਰ ਜਥੇਦਾਰ ਦੇ ਬੋਲਾਂ 'ਚੋਂ ਜਿਹੜੇ ਪੰਥਕ ਬੋਲ ਨਹੀਂ ਨਿਕਲ ਰਹੇ, ਪੰਥਕ ਬੋਲ ਨਹੀਂ ਆ ਰਹੇ, ਉਹਨੂੰ ਮੈਂ ਕਿਵੇਂ ਕਹਿੰਦਾ ਪੰਥਕ? ਤੁਸੀਂ ਕਿਵੇਂ ਮੰਨ ਲਓਗੇ ਪੰਥਕ? ਆਵਾਜ਼ ਨੇ ਦੱਸਣਾ ਨਾ। ਮੇਰਾ ਕਿਸੇ ਜਥੇਦਾਰ ਨਾਲ ਕੋਈ ਵਿਰੋਧ ਨਹੀਂ, ਮੇਰਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਸਿਰਫ ਉਹਦੀ ਆਵਾਜ਼ ਸੁਣ ਕੇ, ਉਹਦੇ ਕੰਮ ਸੁਣ ਕੇ ਉਹ ਲੱਗ ਰਿਹਾ ਵੀ ਉਹ ਜਥੇਦਾਰ ਨਹੀਂ, ਪੰਥਕ ਨਹੀਂ ਆ। ਇਸ ਕਰਕੇ ਮੈਂ ਵੀਡੀਓ ਪਾਈ ਸੀ ਤੇ ਹੁਣ ਵੀ ਆਹੀ ਗੱਲ ਆ ਵੀ ਸਾਨੂੰ ਤਾਂ ਦੇਖੋ, ਸਾਨੂੰ ਦਿਖਾਇਆ ਕੀ ਜਾਂਦਾ, ਜਿਵੇਂ ਛੱਪੜ ਚੋਂ ਕੱਢਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਹਰਾ ਦਿਖਾਉਂਦੇ, ਸਾਨੂੰ ਪੰਥ ਕਹਿ ਕੇ ਤਾਂ ਬਾਹਰ ਕੱਢਿਆ ਜਾਂਦਾ ਘਰਾਂ ਚੋਂ ਵੀ ਆ ਜਾਓ। ਅਸੀਂ ਪੰਥ ਕਰਕੇ ਤਾਂ ਅਸੀਂ ਤਰ ਮਰਨ ਤਰਨ ਨੂੰ ਤਿਆਰ ਹੋਏ ਹੁੰਦੇ ਹਾਂ, ਤੇ ਸਾਡਾ ਆਗੂ ਨਹੀਂ, ਫਿਰ ਤਾਂ ਸਾਨੂੰ ਸੋਚਣਾ ਪਊ ਨਾ। ਇਸ ਕਰਕੇ ਮੇਰਾ ਕਿਸੇ ਨਾਲ ਕੋਈ ਗਿਲਾ ਨਹੀਂ ਹੈ, ਮੇਰਾ ਕਿਸੇ ਨਾਲ ਕੋਈ ਵਿਰੋਧ ਨਹੀਂ ਹੈ। ਹਾਂ, ਜਿੰਨੀ ਕੁ ਸੋਝੀ ਗੁਰੂ ਨੇ ਬਖਸ਼ੀ ਹੈ ਉਹਦੇ ਅਨੁਸਾਰ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਵੀ ਇਹ ਗੱਲਾਂ ਅਸੀਂ ਗੁਰਦੁਆਰਿਆਂ ਤਾਂ ਨਹੀਂ ਕਰ ਸਕਦੇ, ਉੱਥੇ ਤਾਂ ਸਾਨੂੰ ਮਨ੍ਹਾ ਇਹ। ਹਾਂ, ਜਿਵੇਂ ਆਪਦੇ ਘਰੇ ਬੈਠ ਕੇ ਆਪਾਂ ਗੱਲ ਜਿਹੜੀ ਸਮਝ 'ਚ ਆਉਂਦੀ ਉਹ ਦੱਸਣ ਦੀ ਕੋਸ਼ਿਸ਼ ਕਰੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।